ਆਸ ਬਰਖਿਆ ਸੋਹੀਆ ਸੁਹਾਗਾ ਮੇਸਾ ਤੁਹਾਰੋ ਸਤਨਾਮ ਸ਼ੀਵ ਜੀ ਗੁਰ ਸੰਜੀਤ ਲੰਗ ਹਰ ਕੀਆ ਕਹਾ ਕਹਾਰਾ ਗੁਰਪੀਤ ਸੁਨਾਈਆ ਬਲਹਾਰਾ ਜਨ ਗੁਰ ਕਾ ਭਾਣਾ ਮੰਨਿਆ ਤਿਨ ਘੁਮਕੁ ਮੋ ਜਾਈ ਜਨ ਸਤਿਗੁਰ ਪਿਆਰਾ ਦੇਖਿਆ ਤਿਨ ਕੋ ਹਉ ਵਾਰੀ ਜਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਗੁਰ ਹਾਰੀ ਹਰ ਹਰ ਤੇਰਾ ਨਾਮ ਹੈ ਦੁਖ ਮਿਟੜਾ ਹਾ ਗੁਰ ਸੇਵਾ ਤੇ ਪਾਈਐ ਗੁਰ ਮੁਖ ਨਿਸਤਾਰ ਜੋ ਹਰ ਨਾਮ ਧਿਆਰੇ ਤੇ ਤੇ ਜਲ ਪਰਵਾਨਾ ਤੈਨ ਵਿਟਹੁ ਨਾਨਕ ਵਾਰਿਆ ਸਦਾ ਸਦਾ ਕਰ ਬੰਨਾ ਸਾਹ ਹਰ ਤੇਰੀ ਉਸਤਤ ਜੋ ਹਰ ਪ੍ਰਭ ਭਾਵੈ ਤਨ ਪਲ ਪਾਵੇ ਜਿੰਨਾ ਹਰ ਸੇਤੀ ਫਿਰ ਹਰੀ ਤਿਨਾ ਜੀ ਪ੍ਰਭ ਨਾਲੇ ਓਏ ਜਪ ਜਪ ਪਿਆਰਾ ਜੀਵ ਦੇ ਹਰ ਨਾਮ ਸੁਮਾਲੀ ਜਿੰਨਾ ਗੁਰ ਧੰਨ ਗੁਰ ਧੰਨੋ ਗੁਰ ਹਰਿ ਮਾਰਗ ਦੱਸਿਆ ਗੁਰ ਪੰਨ ਵੜ ਪੁੰਨੋ ਜੋ ਗੁਰ ਸਿਖ ਗੁਰੂ ਸੇਵੰਦੇ ਸੇਵਨ ਪ੍ਰਾਨੀ ਜਨ ਨਾਨਕ ਤਿਨ ਕੋ ਵਾਰਿਆ ਸਦਾ ਸਦਾ ਕਰਿ ਬਾਣੀ ਗੁਰਮੁਖ ਸਖੀ ਸਹਿਜੇ ਹੇ ਆਪਾ ਘਰ ਭਾਈਆ ਦਰ ਦਰ ਗਿਆ ਪੈ ਨਹੀਂ ਆ ਹਰ ਆਪਗ ਅਨਿਆ ਜੋ ਉਰਮਖ ਨਾਮ ਧਿਆਏ ਤਿਨ ਦਰਸ਼ਨ ਦੀਜੈ ਹਉ ਤਿਰ ਕੇ ਚਰਨ ਫਕਾਲ ਦੇ ਤੋ ਜਿਨ ਜਉ ਜਮ ਪਕੜ ਚਾਈਆ ਜਿਨ ਹਰ ਨਾਮਾ ਹਰ ਚੇਤੇ ਆ ਹਿਰਦੈ ਔਰ ਤਾਰੀ ਤਿਨ ਜਮ ਦੇਣ ਨਾ ਹਾ ਲਈ ਗੁਰ ਸਿੱਖ ਗੁਰ ਪਿਆਰੀ ਹਰ ਕਾ ਨਾਮ ਨਿਧਾਨ ਹੈ ਕੋਈ ਗੁਰੁ ਖਜਾਨਾ ਹੈ ਨਾਨਕ ਜਨਾ ਸਤ ਗੁਰ ਭੇਟਿਆ ਰੰਗ ਰੰਗਿਆ ਮਾਣੇ ਸਤ ਗੁਰ ਦਾਤਾ ਆਖੀਐ ਤਿਸ ਕਰੇ ਮਸਾਉ ਹੋਉ ਗੁਰ ਵਿਟਹੁ ਸੁਆਰਿਆ ਜਿਨ ਦਿੱਤੜਾ ਨਾ ਸੋ ਜਿਸ ਗੁਰ ਸਿੱਖਾਂ ਗੁਰਮਤਿ ਆਵਾ ਤਿੰਨੋ ਤੁਖ ਸਭ ਜਾਵੀ ਹਰ ਕਾਮ ਮਾਰ ਗਿਆ ਕੀ ਹੈ ਕੋ ਕਿਤ ਬਿਤ ਜਾਈਐ ਹਰ ਰਤੀਰਾ ਨਾਮ ਹੈ ਹਰ ਖਰਚ ਲੈ ਜਾਈਐ ਜਿਨ ਗੁਰ ਮੁਖ ਹਰਿਆਣਾ ਤੇ ਆ ਸੇ ਸਹਾਵਨਦਾਨੇ ਸਤਿਗੁਰ ਕੋ ਸਰਵਾਰਿਆ ਗੁਰਮਤਨ ਸਮਾਣੇ ਤੂੰ ਠਾਕੁਰ ਤੂੰ ਸਾਹਿਬ ਤੂੰ ਮੈਂ ਮੇਰਾ ਮੀਰਾ ਤੁਦ ਭਾਵੈ ਤੇਰੀ ਬੰਦਗੀ ਤੂੰ ਗੁਣੀ ਗਹੀਰਾ ਅੱਪੇ ਹਰਿ ਸਾਹੀ ਗੱਲ ਚੰਗੀ ਅਪੇ ਹਰ ਇੱਕ ਰੰਗ ਹੈ ਅਪੇ ਵਾਰੰਗੀ ਜੋ ਤਿਸ ਭਾਵੇਂ ਨਾਨਕਾ ਸਾਹੀ ਗੱਲ ਚੰਗੀ ਹੋਰ ਕੀ ਗੁਜੀ ਕਾ ਖਾਲਸਾ ବାଜି ଅନୁରୋଧ କି ହତେ